ਲੋਕ ਸਭਾ ਚੋਣਾਂ ਨੂੰ ਲੈ ਕੇ ਬਠਿੰਡਾ ਪੁਲਿਸ ਵੱਲੋਂ ਕਿਸ ਤਰ੍ਹਾਂ ਦੇ ਸੁਰੱਖਿਆ ਦੇ ਪ੍ਰਬੰਧ ਕੀਤੇ ਗਏ ਨੇ?
ਸਾਡੇ ਵੱਲੋਂ ਇੰਟਰਸਟੇਟ ਜਿਹੜੇ ਨਾਕੇ ਹੈਗੇ ਨੇ, ਉਹ ਲਗਾਏ ਗਏ ਨੇ, ਜਿਹੜੇ 24 ਆਵਰਸ ਜਿਹੜੇ ਹੈਗੇ ਆ ਵਰਕ ਕਰ ਰਹੇ ਨੇ। ਤੇ FST team ਜਿਹੜੀ ਹੈਗੀ, ਜਿੱਥੇ ਵੀ ਉਹਨਾਂ ਨੂੰ ਇਨਫੋਰਮੇਸ਼ਨ ਮਿਲਦੀ, ਉੱਥੇ ਰੇਡ ਕਰਦੀ ਹੈ। ਜਿੱਦਾਂ ਸਾਡੇ ਵੱਲੋਂ ਕੈਸ ਆਪਰੇਸ਼ਨ ਅਲੱਗ-ਅਲੱਗ ਚਲਾਏ ਜਾ ਰਹੇ ਨੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ The Summer News ਤੇ ਮੈਂ ਬਠਿੰਡਾ ਤੋਂ ਜਸਕਰਨ ਸਿੰਘ। ਲੋਕ ਸਭਾ ਚੋਣਾਂ ਨੂੰ ਲੈ ਕੇ ਬਠਿੰਡਾ ਪੁਲਿਸ ਵੱਲੋਂ ਕਿਸ ਤਰ੍ਹਾਂ ਦੇ ਸੁਰੱਖਿਆ ਦੇ ਪ੍ਰਬੰਧ ਕੀਤੇ ਗਏ ਨੇ, ਸਾਡੇ ਨਾਲ SP city ਇੱਥੇ ਆਪ ਜੁੜੇ ਨੇ ਨਰਿੰਦਰ ਸਿੰਘ, ਅਸੀਂ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਲੋਕ ਸਭਾ ਚੋਣਾਂ ਨੂੰ ਲੈ ਕੇ ਸੁਰੱਖਿਆ ਦੇ ਪ੍ਰਬੰਧ ਕਿਸ ਤਰ੍ਹਾਂ ਕੀਤੇ ਗਏ?
ਹਾਂ, ਦੇਖੋ, ਜਿਹੜੇ ਇਸ ਟਾਈਮ ਦੇ ਉੱਤੇ ਬਠਿੰਡਾ ਜਿਹੜਾ ਹੈਗਾ, ਉਹ ਇੰਟਰ ਸਟੇਟ ਹਰਿਆਣਾ ਦੇ ਨਾਲ ਸਾਡੀ ਜਿਹੜੀ ਹੈਗੀ ਬਠਿੰਡਾ ਦੀ ਹੱਦ ਲੱਗਦੀ ਹੈ। ਸੋ ਸਾਡੇ ਵੱਲੋਂ ਇੰਟਰ ਸਟੇਟ ਜਿਹੜੇ ਨਾਕੇ ਹੈਗੇ ਨੇ, ਉਹ ਲਗਾਏ ਗਏ ਨੇ, ਜਿਹੜੇ 24 ਆਵਰਸ ਜਿਹੜੇ ਹੈਗੇ ਆ ਵਰਕ ਕਰ ਰਹੇ ਨੇ। ਇਸ ਤੋਂ ਇਲਾਵਾ ਸਾਡਾ ਇੱਕ ਇੰਟਰ ਡਿਸਟ੍ਰਿਕਟ ਨਾਕਾ ਵੀ ਅਸੀਂ ਨਾਕਾਬੰਦੀ ਕੀਤੀ ਗਈ ਹੈ। ਉਸ ਤੋਂ ਇਲਾਵਾ ਜਿਹੜੀ ਸ਼ਹਿਰ ਦੇ ਅੰਦਰ ਸਿਟੀ ਸੀਲਿੰਗ ਦੇ ਵਿੱਚ ਜਿਹੜੇ ਮੇਨ ਜਿਹੜੇ ਪੁਆਇੰਟਸ ਨੇ, ਕਨ੍ਹਈਆ ਚੌਂਕ ਹੈ ਜਾਂ ਪਰਸਰਾਮ ਨਗਰ ਦੇ ਵਿੱਚ ਏਰੀਆ ਦੇ ਵਿੱਚ ਸਾਡੇ ਵੱਲੋਂ ਜਿਹੜੀ ਹੈਗੀ CAPF ਦੇ ਨਾਲ ਨਾਕਾਬੰਦੀ ਕੀਤੀ ਗਈ ਹੈ। ਸੋ ਹੁਣ 24 ਘੰਟੇ ਸਾਡੇ ਵੱਲੋਂ ਤਿੰਨ ਸ਼ਿਫਟਾਂ ਦੇ ਵਿੱਚ CAPF ਦੇ ਵਿੱਚ 8-8 ਘੰਟੇ ਵਾਸਤੇ ਸਾਨੂੰ ਫੋਰਸ ਮਿਲਦੀ ਹੈ ਤੇ ਜਿਹੜੀ ਸਾਡੀ ਫੋਰਸ ਹੈ, 12 ਘੰਟੇ ਵਾਸਤੇ ਜਿਹੜੀ ਹੈਗੀ ਗਾਈਡ ਜਿਹੜਾ ਨਾਲ ਅਸੀਂ ਲਗਾਉਂਦੇ ਹਾਂ। ਫਿਲਹਾਲ ਦੀ ਘੜੀ ਸਾਡੇ ਵੱਲੋਂ ਨਾਕਾਬੰਦੀ ਇੰਟਰ ਡਿਸਟ੍ਰਿਕਟ, ਇੰਟਰ ਸਟੇਟ ਤੇ ਨਾਲ ਸਿਟੀ ਦੇ ਅੰਦਰ ਜਿਹੜੀ ਨਾਕਾਬੰਦੀ ਕੀਤੀ ਗਈ ਹੈ। ਇਸ ਤੋਂ ਇਲਾਵਾ ਜਿਹੜੀ ਹੈਗੀਆਂ ਨੇ ਫਲਾਈਂਗ ਸਕੁਐਡਸ ਦੀ ਟੀਮ ਨੇ, FST ਤੇ ਸਟੈਟਿਕ ਸਰਵੇਲੈਂਸ ਟੀਮਸ ਨੇ ਜਿਹੜੀਆਂ ਨੇ, ਉਹ ਇਲੈਕਸ਼ਨ ਕਮਿਸ਼ਨ ਦੇ ਹਦਾਇਤਾਂ ਮੁਤਾਬਕ ਜਿਹੜੀਆਂ ਆਲ ਸਾਰੇ ਹਲਕਿਆਂ ਦੇ ਵਿੱਚ 24 ਆਵਰਸ ਜਿਹੜੀਆਂ ਹੈਗੀਆਂ ਨੇ ਗਸ਼ਤ ਕਰਦੀਆਂ ਨੇ, ਜਿਹਦੇ ਵਿੱਚ FST team ਜਿਹੜੀ ਹੈਗੀ, ਜਿੱਥੇ ਵੀ ਉਹਨਾਂ ਨੂੰ ਇਨਫੋਰਮੇਸ਼ਨ ਮਿਲਦੀ, ਉੱਥੇ ਰੇਡ ਕਰਦੀ ਹੈ। SST ਦੀ ਟੀਮ ਵੱਲੋਂ ਜਿਹੜੀ ਹੈਗੀ ਹੈ ਇਲੈਕਸ਼ਨ ਕਮਿਸ਼ਨ ਦੇ ਜੋ ਗਾਈਡਲਾਈਨਸ ਨੇ, ਉਹਨਾਂ ਨੂੰ ਇੰਪਲੀਮੈਂਟੇਸ਼ਨ ਕਰਾਉਣ ਵਾਸਤੇ ਜਿਹੜੀ ਹੈਗੀ ਲੋਕਾਂ ਦੇ ਵਿੱਚ ਅਵੇਅਰਨੈਸ ਵੀ ਕੀਤੀ ਜਾਂਦੀ ਤੇ ਇਨਫੋਰਸਮੈਂਟ ਵੀ ਕਰਾਈ ਜਾ ਰਹੀ ਹੈ।
ਨਸ਼ੇ ਨੂੰ ਲੈ ਕੇ ਜੇ ਆਪਾਂ ਗੱਲ ਕਰੀਏ, ਕਿਸ ਤਰ੍ਹਾਂ ਦੇ ਉਪਰਾਲੇ ਤੱਕ ਕੀਤੇ ਜਾ ਰਹੇ ਨੇ ਨਸ਼ਾ ਇਸ ਤਰ੍ਹਾਂ?
ਨਸ਼ੇ ਵਾਸਤੇ ਜਿਹੜੀ ਸਾਡੀਆਂ ਮੇਨ ਜਿਹੜੀ ਉਹਦੇ ਵਿੱਚ ਇਫੈਕਟਿਵ ਟੀਮਸ ਨੇ, ਉਹ ਇੰਟਰਸਟੇਟ ਜਿਹੜੀਆਂ ਨਾਕਾਬੰਦੀ ਸਾਡੇ ਜਿੱਦਾਂ ਡੋਮ ਵਾਲੀ ਨਾਕਾ ਸਾਡਾ ਹੈਗਾ, ਉੱਥੇ ਕੁਝ ਰਿਕਵਰੀਜ਼ ਵੀ ਹੋਈਆਂ ਨੇ, ਮੁਕੱਦਮਾ ਵੀ ਦਰਜ ਰਜਿਸਟਰ ਕੀਤੇ ਆ। ਇਸ ਤੋਂ ਇਲਾਵਾ ਜਿਹੜੇ ਹੈਗੇ ਨੇ ਜਿੱਦਾਂ ਸਾਡੇ ਵੱਲੋਂ ਕੈਸ ਆਪਰੇਸ਼ਨ ਅਲੱਗ-ਅਲੱਗ ਚਲਾਏ ਜਾ ਰਹੇ ਨੇ, ਜਿੱਦਾਂ ਲਾਸਟ ਵੀਕ ਅਸੀਂ ਧੋਬੀਆਣਾ ਬਸਤੀ ਦੇ ਵਿੱਚ ਕੈਸ ਆਪਰੇਸ਼ਨ ਚਲਾਇਆ ਸੀਗਾ, ਬੀੜ ਤਲਾਬ ਬਸਤੀ ਦੇ ਵਿੱਚ ਕੀਤਾ। ਸੋ ਕਾਰਡਨ ਐਂਡ ਸਰਚ ਆਪਰੇਸ਼ਨ ਵੀ ਨਾਲ ਨਾਲ ਅਸੀਂ ਪਲਾਨ ਕਰ ਰਹੇ ਹਾਂ, ਜਿਹਦੇ ਵਿੱਚ ਮੇਨ ਮਕਸਦ ਜਿਹੜਾ ਹੈਗਾ NDPS ਤੇ ਜਿਹੜੀ ਰਿਕਵਰੀ ਨੂੰ ਲੈ ਕੇ ਅਸੀਂ ਕਰ ਰਹੇ ਹਾਂ।
ਜਿਹੜੇ ਜਿਹੜੇ ਵਿਅਕਤੀ ਜੇਲ੍ਹਾਂ ਅੰਦਰ ਬੰਦ ਨੇ, ਉਹ ਹੁਣ ਛੁੱਟੀ ਤੇ ਆਏ ਹੋਏ ਨੇ ਜਾਂ ਕਿਸ ਤਰ੍ਹਾਂ ਬਾਹਰ ਆਏ ਹੋਏ ਨੇ, ਬੇਲ ਤੇ ਆਏ ਹੋਏ ਨੇ, ਉਹਨਾਂ ਦੇ ਲਈ ਫਿਰ ਤੁਹਾਡੇ ਕਿਸ ਤਰ੍ਹਾਂ ਇਹਨਾਂ ਨੇ ਕੀਤੇ ਜਾ ਰਹੇ?
ਜਿਹੜੇ ਬੇਲ ਆਊਟਸ ਨੇ ਜਾਂ ਇਸ ਦੇ ਨਾਲ ਜਿਹੜੇ ਟਰਬਲ ਮੇਕਰਸ ਨੇ, ਉਹਨਾਂ ਦੇ ਖਿਲਾਫ ਜਿਹੜੀ ਹੈਗੀ ਸਾਡੇ ਵੱਲੋਂ ਪ੍ਰੀਵੈਂਟਿਵ ਐਕਸ਼ਨ ਲਿਆ ਜਾਂਦਾ ਹੈ, ਕਿਉਂਕਿ ਜਦੋਂ ਬੰਦਾ ਬੇਲ ਤੇ ਆਉਂਦਾ, ਇਨਫੋਰਮੇਸ਼ਨ ਸਾਡੇ ਕੋਲ ਰਿਸੀਵ ਹੁੰਦੀ ਹੈ, ਤਾਂ ਉਹਨਾਂ ਦੇ ਖਿਲਾਫ ਅਸੀਂ ਜਿਹੜੀ ਜੇਕਰ ਕੋਈ ਇੱਕ ਜਾਂ ਦੋ ਮੁਕੱਦਮੇ ਦਰਜ ਨੇ ਤਾਂ 752 ਦੇ ਵਿੱਚ ਅਸੀਂ ਪ੍ਰੀਵੈਂਟਿਵ ਐਕਸ਼ਨ ਕਰਦੇ ਹਾਂ। ਜੇ ਤਿੰਨ ਮੁਕੱਦਮੇ ਦਰਜ ਨੇ ਜਾਂ ਤਿੰਨ ਤੋਂ ਵੱਧ ਦਰਜ ਹੈਗੇ ਤਾਂ ਅਸੀਂ 110 ਦੇ ਵਿੱਚ ਜਿਹੜਾ ਹੈਗਾ ਪ੍ਰੀਵੈਂਟਿਵ ਐਕਸ਼ਨ ਉਹਨਾਂ ਦਾ ਕਰਵਾ ਰਹੇ ਹਾਂ।
ਬਾਹਰੋਂ ਵੀ ਕਿਸ ਤਰ੍ਹਾਂ ਦੀ ਫੋਰਸ ਮੰਗਾਈ ਗਈ ਹੈ, ਪੈਰਾਮਿਲਟਰੀ ਫੋਰਸ ਜਾਂ ਹੋਰ ਕੋਈ ਗੱਲ?
ਦੇਖੋ, ਜਿੱਦਾਂ ਜਿੱਦਾਂ ਕਿਉਂਕਿ ਬਾਕੀ ਸਟੇਟਸ ਦੇ ਵਿੱਚ ਵੀ ਇਲੈਕਸ਼ਨ ਹੈ, ਅਲੱਗ-ਅਲੱਗ ਫੇਸਸ ਦੇ ਵਿੱਚ ਸਾਰੇ ਦੇਸ਼ ਦੇ ਵਿੱਚ ਇਲੈਕਸ਼ਨ ਹੋ ਰਿਹਾ। ਸੋ ਸਾਡੇ ਕੋਲ ਫਿਲਹਾਲ ਅਜੇ ਸੀਏਪੀਐਫ ਦੀ ਕੰਪਨੀ ਰਿਸੀਵ ਹੋਈ ਹੈ। ਇਸ ਤੋਂ ਇਲਾਵਾ ਜਿੱਦਾਂ ਜਿੱਦਾਂ ਬਾਕੀ ਸਟੇਟਸ ਦੇ ਵਿੱਚ ਜਿਹੜੇ ਫੇਸ ਦੇ ਵਿੱਚ ਇਲੈਕਸ਼ਨ ਖਤਮ ਹੁੰਦਾ ਜਾਊਗਾ, ਸਾਡੇ ਕੋਲ ਹੋਰ ਫੋਰਸ ਜਿਹੜੀ ਹੈਗੀ ਰਿਸੀਵ ਹੁੰਦੀ ਜਾਊਗੀ। ਫਿਲਹਾਲ ਜਿਹੜੀ ਹੈਗੀ ਹੈ ਤਕਰੀਬਨ ਜਿੱਦਾਂ ਲਾਸਟ ਇਲੈਕਸ਼ਨ ਦੇ ਵਿੱਚ ਸਾਡੇ ਤਕਰੀਬਨ 30 ਪਲੱਸ ਕੰਪਨੀਆਂ ਸਾਨੂੰ ਮਿਲੀਆਂ ਸੀਗੀਆਂ। ਸੋ ਇਸ ਵਾਰੀ ਵੀ ਫੋਰਸ ਜਿਹੜੀ ਹੈਗੀ ਮਿਲੂਗੀ ਤੇ in coming days you will see ਕਿ ਸਾਡੇ ਕੋਲ ਜਿਹੜੀ ਕਾਫੀ ਫੋਰਸ ਹੈ ਜਿਹੜੀ ਅਵੇਲੇਬਲ ਹੋ ਜਾਊਗੀ।
ਇੰਟਰਸਟੇਟ ਜਿਹੜੇ ਤੁਹਾਡੇ ਵੱਲੋਂ ਵੀ ਆਪਾਂ ਨੂੰ ਨਾਕੇ ਲਗਾਏ ਗਏ ਆ, ਉਹਨਾਂ ਦੇ ਉੱਤੇ ਹੁਣ ਤੱਕ ਕਿਸ ਤਰ੍ਹਾਂ ਦੀ ਕੋਈ ਆਪਣਾ ਹੋਈ ਹੈ ਵੀ ਜੇ ਆਪਾਂ ਗੱਲ ਕਰੀਏ ਰਿਕਵਰੀ ਦਾ?
ਦੇਖੋ, ਜਿਹੜੀ ਡੂਮ ਵਾਲੀ ਨਾਕਾ, ਉੱਥੇ ਸਾਡੀ ਰਿਕਵਰੀਜ਼ ਹੋਈਆਂ ਨੇ। ਉੱਥੇ ਹੈਰੋਇਨ ਦੇ ਵਿੱਚ ਰਿਕਵਰੀ ਦੀ ਆਲਦੋ ਦੇ ਸਮਾਲ ਕੁਆਂਟੀਟੀ ਦੇ ਮੁਕੱਦਮੇ ਸੀ, ਬਟ ਸਾਡੀ ਰਿਕਵਰੀਜ਼ ਉੱਥੇ ਹੋਈਆਂ ਨੇ। ਇਸ ਤੋਂ ਇਲਾਵਾ ਜਿਹੜੀ ਕੈਸ਼ ਦੀ ਕਾਫੀ ਰਿਕਵਰੀ ਹੋਈਆਂ ਨੇ, ਤਾਂ ਪਿੱਛੇ ਜੀ ਕਾਫੀ ਹੈਵੀ ਕੁਆਂਟੀਟੀ ਦੇ ਵਿੱਚ ਕੈਸ਼ ਦੀ ਇੱਕ ਰਿਕਵਰੀ ਹੋਈ ਸੀਗੀ। ਸੋ ਮੇਨਲੀ ਜਿਹੜਾ ਕਿਉਂਕਿ ਬਠਿੰਡਾ ਡੱਬਵਾਲੀ ਦਾ ਰੋਡ, ਡੂਮ ਵਾਲੀ ਨਾਕਾ ਜਿਹੜਾ ਕਾਫੀ ਇਫੈਕਟਿਵ ਹੈ, ਉੱਥੇ ਕਾਫੀ ਰਿਕਵਰੀਜ਼ ਹੋ ਰਹੀਆਂ ਤੇ ਅਸੀਂ ਮੁਕੱਦਮੇ ਵੀ ਦਰਜ ਰਜਿਸਟਰ ਕਰ ਰਹੇ ਹਾਂ।
ਕੈਸ਼ ਨੂੰ ਲੈ ਕੇ ਕਿਸ ਤਰ੍ਹਾਂ ਲੋਕਾਂ ਨੂੰ ਅਪੀਲ ਕਰਨੀ ਚਾਹੁੰਦੇ ਹੋ ਵੀ ਕਿਸ ਤਰ੍ਹਾਂ ਕੈਸ਼ ਜਾਂ ਕਿਸ ਤਰ੍ਹਾਂ ਨਸ਼ਾ ਲੈ ਕੇ ਆਉਣ ਕੀ?
ਦੇਖੋ ਜੀ, ਦਾ ਇਲੈਕਸ਼ਨ ਕਮਿਸ਼ਨ ਦੇ ਗਾਈਡਲਾਈਨਸ ਮੁਤਾਬਕ 10 ਲੱਖ ਤੱਕ ਜੇ ਬੰਦਾ ਕੋਈ ਕੈਸ਼ ਕੈਰੀ ਕਰਦਾ ਹੈ ਤਾਂ ਉਹਦੇ ਕੋਲ ਜਿਹੜਾ ਉਹਦਾ ਸਬੰਧ ਦੇ ਵਿੱਚ ਐਵੀਡੈਂਸ ਹੋਣਾ ਚਾਹੀਦਾ ਹੈ। ਕੋਈ ਬੈਂਕ ਸਟੇਟਮੈਂਟ ਜਾਂ ਜਿੱਥੋਂ ਵੀ ਉਹ ਬੰਦਾ ਲੈ ਕੇ ਆਇਆ, ਉਹਦੇ ਕੋਲ ਪ੍ਰੋਪਰ ਪ੍ਰੂਫ ਹੋਣੇ ਚਾਹੀਦੇ ਨੇ। Otherwise, as per Election Commission guideline, ਤੁਸੀਂ 50,000 ਤੋਂ ਉੱਪਰ ਕੋਈ ਵੀ ਕੈਸ਼ ਕੈਰੀ ਕਰਨਾ, ਤੁਹਾਡੇ ਕੋਲ ਉਹਦੇ ਸੰਬੰਧੀ ਜਿਹੜੀ ਹੈਗੀ ਐਵੀਡੈਂਸ ਹੋਣਾ ਚਾਹੀਦਾ, ਪ੍ਰੂਫ ਹੋਣਾ ਚਾਹੀਦਾ।
ਬਿਲਕੁਲ ਜੀ, ਇਹ ਸਨ ਸਾਡੇ ਨਾਲ SP city ਨਰਿੰਦਰ ਸਿੰਘ, ਜਿਨ੍ਹਾਂ ਦਾ ਕਹਿਣਾ ਕਿ ਉਹਨਾਂ ਵੱਲੋਂ ਇੰਟਰਸਟੇਟ ਜਿੱਥੇ ਆਪਾਂ ਨਾਕੇ ਲਗਾ ਕੇ ਚੈੱਕ ਕੀਤੀ ਜਾ ਰਹੀ ਹੈ, ਉੱਥੇ ਨਾਲ ਇਹਨਾਂ ਵੱਲੋਂ ਲਗਾਤਾਰ ਨਸ਼ੇ ਨੂੰ ਲੈ ਕੇ ਵੀ ਇਹਨਾਂ ਵੱਲੋਂ ਚੈੱਕ ਕੀਤੀ ਜਾ ਰਹੀ ਹੈ ਤੇ ਇਹਨਾਂ ਵੱਲੋਂ ਵੀ ਆਪਣਾ ਹੈਵੀ ਵੀ ਆਪਣਾ ਡੂਮ ਵਾਲੀ ਬੈਰੀਅਰ ਉੱਤੇ ਇਹਨਾਂ ਵੱਲੋਂ ਵੀ ਆਪਣਾ ਰਿਕਵਰੀ ਵੀ ਕੀਤੀ ਗਈ ਹੈ। ਸਮਰ ਲਈ ਬਠਿੰਡਾ ਤੋਂ ਇਸ ਕਰਮਜੀਤ।